ਯਾਰ ਦੇਖੋ, ਇਹ ਕੁਦਰਤ ਆ। ਜੋ ਨਾਸਤਿਕ ਬੰਦੇ ਆ ਨਾ, ਜਿਹੜੇ ਕਹਿੰਦੇ ਪ੍ਰਮਾਤਮਾ ਹੈ ਨਹੀਂ ਜਾਂ ਇੱਦਾਂ ਹਨਾ, ਉਹਨਾਂ ਵਾਸਤੇ ਬਹੁਤ ਵੱਡੀ ਮਿਸਾਲ ਆ ਕਿ ਕੋਈ ਤਾਂ ਪਾਵਰ ਹੈ ਜੋ ਇਹ ਦੁਨੀਆ ਨੂੰ ਚਲਾ ਰਹੀ ਆ, ਜੋ ਇਹਨਾਂ ਜਾਨਵਰਾਂ ਦੇ ਵਿੱਚ ਵੀ ਇੰਨੀ ਕੁ ਸੋਝੀ ਜਾਂ ਲਗਾਅ ਲਾ ਲਓ ਜਾਂ ਆਪਦੀ ਔਲਾਦ ਨੂੰ ਲੈ ਕੇ ਪਿਆਰ ਲਾ ਲਓ ਜਾਂ ਰਿਸਪੌਂਸੀਬਿਲਟੀ ਦਾ ਅਹਿਸਾਸ ਕਰਾ ਰਹੀ ਆ ਕਿ ਇਹ ਤੁਹਾਡਾ ਬੱਚਾ ਆ ਤੇ ਇਹਨਾਂ ਨੂੰ ਵੀ ਪਤਾ, ਜਾਨਵਰਾਂ ਨੂੰ ਵੀ ਇਹ ਸਾਡਾ ਬੱਚਾ ਤੇ ਜਿੰਨਾ ਟਾਈਮ ਇਹ ਆਪ ਤੁਰ ਨਹੀਂ ਸਕਦਾ, ਆਪ ਇਹ ਖਾ ਨਹੀਂ ਸਕਦਾ, ਆਪ ਦਾ ਫੂਡ ਨਹੀਂ ਲੱਭ ਸਕਦਾ, ਉਨਾ ਟਾਈਮ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਇਹਨੂੰ ਪ੍ਰੋਵਾਈਡ ਕਰਨਾ ਸਾਰਾ ਕੁਛ। ਜਿਵੇਂ ਖਾਲੇ 'ਚ ਡਿੱਗਿਆ ਸੀ ਤੇ ਕਿਵੇਂ ਉਹ ਦੋਵੇਂ ਟੱਕਰਾਂ ਮਾਰ ਰਹੇ ਆ ਤੇ ਜਿੰਨੀ ਪ੍ਰਮਾਤਮਾ ਨੇ ਉਹਨਾਂ ਨੂੰ ਸੋਝੀ ਦਿੱਤੀ ਆ ਤੇ ਬਾਹਰ ਕੱਢਿਆ ਹਨਾ। ਤੇ ਪਰ ਕਈ ਵਾਰੀ ਮਨ ਬਹੁਤ ਉਦਾਸ ਹੁੰਦਾ ਹੁੰਦਾ ਇਹ ਚੀਜ਼ਾਂ ਸੋਚ ਕੇ ਜਾਂ ਸੁਣਦੇ ਆ ਜਦੋਂ ਆਪਾਂ ਹਨਾ, ਖਾਸ ਕਰ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ ਕਿ ਯਾਰ ਜਿਹੜੇ ਬੱਚੇ ਆ ਇਹਨਾਂ ਅਸੀਂ ਤਾਂ ਆਪਦਾ ਮਾਈਂਡ ਸੈਟਅਪ ਕਰ ਲਿਆ, ਇਹਨਾਂ ਨੇ ਰਹਿਣਾ ਹੀ ਨਹੀਂ ਸਾਡੇ ਨਾਲ ਹਨਾ, ਇਹਨਾਂ ਨੇ ਸਾਂਭਣਾ ਹੀ ਨਹੀਂ ਸਾਨੂੰ। ਤੇ ਮੈਨੂੰ ਲੱਗਦਾ ਵੀ ਮਾਈਂਡ ਸੈਟਅਪ ਨਹੀਂ, ਦਿਮਾਗੀ ਤੌਰ ਤੇ ਬਿਮਾਰ ਹੋ ਗਏ ਆ ਕਿ ਤੁਹਾਡੀ ਮਰਜ਼ੀ ਦੇ ਨਾਲ ਇਸ ਨੂੰ ਤੁਸੀਂ ਆਪਦੇ ਇਸ ਦੁਨੀਆ ਦੇ ਵਿੱਚ ਲੈ ਕੇ ਆਂਦਾ ਵਾ ਤੇ ਤੁਹਾਡੀ ਰਿਸਪੌਂਸੀਬਿਲਟੀ ਬਣਦੀ ਆ, ਤੁਹਾਡਾ ਫਰਜ਼ ਬਣਦਾ ਵਾ ਉਹਨੂੰ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਨਾ, ਉਹਨੂੰ ਵਧੀਆ ਤਰੀਕੇ ਦੇ ਨਾਲ ਪਾਲਣਾ ਤੇ ਉਹਦੇ ਆਉਣ ਵਾਲੇ ਫਿਊਚਰ ਬਾਰੇ ਸੇਵਿੰਗ ਕਰਕੇ ਉਹਦੇ ਬਾਰੇ ਕੁਛ ਬਣਾਉਣਾ। ਜਿਹੜੇ ਬੰਦੇ ਇਹ ਕਹਿ ਦਿੰਦੇ ਕਿ ਇਹਨਾਂ ਨੇ ਤਾਂ ਰਹਿਣਾ ਹੀ ਨਹੀਂ ਸਾਡੇ ਨਾਲ ਤੇ ਕੋਈ ਨਹੀਂ, ਖਾਓ ਪੀਓ, ਆਪਦੀ ਐਸ਼ ਕਰੋ, ਤੇ ਬਹੁਤੇ ਪੇਰੈਂਟਸ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ ਕੋਈ ਪਲਾਨ ਵਗੈਰਾ ਤਾਂ ਚਲੋ ਕੀ ਕਰਾਉਣੇ ਆ ਵੀ ਜਿਹੜੀ ਉਹਨਾਂ ਦੀ ਗੌਰਮੈਂਟ ਵੱਲੋਂ ਵੀ ਆਉਂਦੇ ਪੈਸੇ ਉਹ ਵੀ ਛਕੀ ਜਾਂਦੇ ਨਾਲ ਦੀ ਨਾਲ ਹਨਾ। ਬਾਕੀ ਇਹ ਆ, ਮੈਂ ਸੋਚਦਾ ਵਾਂ ਕਿ ਆਪਣਾ ਫਰਜ਼ ਬਣਦਾ ਕਰਮ ਕਰਨਾ, ਪਰ ਇਹ ਆ ਕਿ ਜੇ ਆਪਾਂ ਚਲੋ ਚੰਗਾ ਕਰਮ ਕਰਾਂਗੇ, ਇਹਨਾਂ ਨੂੰ ਚੰਗੇ ਪਾਸੇ ਲਾਵਾਂਗੇ ਤਾਂ ਕੁਛ ਨਾ ਕੁਛ ਤਾਂ ਉਹਦਾ ਰਿਜ਼ਲਟ ਮਿਲੂਗਾ ਆਪਾਂ ਨੂੰ। ਆਪਾਂ ਟਰਾਈ ਕਰ ਸਕਦੇ। ਜੇ ਆਪਾਂ ਇਹ ਸੋਚ ਕੇ ਕਿ ਇਹਨਾਂ ਨੇ ਤਾਂ ਰਹਿਣਾ ਹੀ ਨਹੀਂ ਤੇ ਆਪਾਂ ਕੁਛ ਕਰੀਏ ਹੀ ਨਾ ਹਨਾ, ਟਰਾਈ ਹੀ ਨਾ ਕਰੀਏ, ਤੇ ਉਹ ਵੀ ਇਹਨਾਂ ਦੇ ਨਾਲ ਮੈਨੂੰ ਲੱਗਦਾ ਬੇਇਨਸਾਫੀ ਆ ਜਵਾਕਾਂ ਦੇ ਨਾਲ। ਕਦੇ ਤਾਂ ਬੱਚੇ ਆ ਚਲੋ ਹਨਾ, ਅੱਜ ਤੋਂ 20-25 ਸਾਲਾਂ ਨੂੰ ਜਾ ਕੇ ਇਹਨਾਂ ਨੇ ਗਰੋ ਹੋਣਾ ਫੇਰ ਆ। ਤੇ ਬਹੁਤ ਆਪਾਂ ਕਰ ਸਕਦੇ ਹੁੰਦੇ ਆ ਕੋਈ ਵੀ ਚੀਜ਼ ਆ ਇਸ ਦੁਨੀਆ ਦੇ ਉੱਪਰ, ਨਹੀਂ ਇੱਦਾਂ ਦੀ ਇੱਕ ਬਹਾਨਾ ਜ਼ਰੂਰ ਹੁੰਦਾ, ਹਾਂ ਤੁਸੀਂ ਬਹਾਨਾ ਲਾ ਲੈਂਦੇ। ਜਿਵੇਂ ਮੈਂ ਅੱਗੇ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀਗੀ ਸੋਜ਼ੀ ਦੇ ਬਾਰੇ ਜਦੋਂ ਮੁੱਦਾ ਚੱਲਦਾ ਸੀ ਤੇ ਉਹਦੇ ਥੱਲੇ ਇੱਕ ਭੈਣ ਨੇ ਕਮੈਂਟ ਕੀਤਾ, ਮੈਂ ਉੱਥੇ ਕਿਹਾ ਸੀ ਵੀ ਇਹਦਾ ਇੱਕੋ ਹੀ ਹੱਲ ਆ ਕਿ ਪੰਜਾਬੀ ਸਕੂਲਾਂ ਦੇ ਵਿੱਚ ਜਵਾਕਾਂ ਨੂੰ ਪੜ੍ਹਾਓ। ਤੇ ਭੈਣ ਦਾ ਕਮੈਂਟ ਆਇਆ ਕਿ ਜੀ ਹਰੇਕ ਪੇਰੈਂਟ ਅਫੋਰਡ ਨਹੀਂ ਕਰ ਸਕਦੇ ਪ੍ਰਾਈਵੇਟ ਸਕੂਲਾਂ ਦੀ ਫੀਸ। ਤੇ ਮੈਨੂੰ ਬੜਾ ਹਾਸਾ ਜਿਹਾ ਵੀ ਆਇਆ ਕਿ ਆਪਾਂ 1.5-1.5 ਮਿਲੀਅਨ ਡਾਲਰ ਦੇ ਘਰ ਤਾਂ ਅਫੋਰਡ ਕਰ ਸਕਦੇ ਹਾਂ, ਉਹਨਾਂ ਦੀਆਂ ਪੇਮੈਂਟਾਂ ਦੇ ਸਕਦੇ ਹਾਂ, ਆਪਾਂ ਰੇਂਜ ਰੋਵਰ ਆ, ਜੀ ਵੈਗਨ ਆ, ਉਹਨਾਂ ਦੀਆਂ ਪੇਮੈਂਟਾਂ ਵੀ ਦੇ ਸਕਦੇ ਹਾਂ ਹਨਾ। ਆਪਾਂ ਆਈਫੋਨ ਲੈ ਲਏ ਮਹਿੰਗੇ ਮਹਿੰਗੇ, ਉਹਨਾਂ ਦੀਆਂ ਪੇਮੈਂਟਾਂ ਵੀ ਦੇ ਸਕਦੇ ਹਾਂ। ਤੇ ਜੇ ਜਵਾਕਾਂ ਦਾ 2-3 ਹਜ਼ਾਰ ਸਾਲ ਦਾ ਭਰਨਾ ਪੈ ਜੇ ਤੇ ਉੱਥੇ ਆ ਕੇ ਆਪਾਂ ਕਹਿ ਦਿੰਦੇ ਜੀ ਨਹੀਂ, ਇਹ ਤਾਂ ਸਾਡੀ ਬੁੱਕਲ ਚੋਂ ਬਾਹਰ ਆ, ਅਸੀਂ ਅਫੋਰਡ ਨਹੀਂ ਕਰ ਪਾ ਰਹੇ। ਤੇ ਜੇ ਕੋਈ ਗੱਲ ਤੁਰਦੀ ਆ ਉਦੋਂ ਐਂਡ ਆਫ ਦਾ ਡੇ ਆਪਾਂ ਜਵਾਕਾਂ ਸਿਰ ਭਾਂਡਾ ਭੰਨਣਾ ਹੁੰਦਾ ਕਿ ਅਸੀਂ ਤਾਂ ਜੀ ਸਾਰਾ ਕੁਝ ਕਰ ਹੀ ਜਵਾਕਾਂ ਵਾਸਤੇ ਰਹੇ ਹਾਂ, ਅਸੀਂ ਤਾਂ ਇਹਨਾਂ ਵਾਸਤੇ ਹੀ ਦਿਹਾੜੀਆਂ ਲਾ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ ਹਨਾ। ਸੋ ਬਾਕੀ ਹਰ ਇੱਕ ਬੰਦੇ ਦੀ ਸੋਚ ਹੁੰਦੀ ਆ, ਪਰ ਇਹ ਆ ਕਿ ਯਾਰ ਕਰਮ ਕਰੋ ਪਹਿਲਾਂ, ਫਿਰ ਉਹਦਾ ਫਲ ਤੁਸੀਂ ਐਕਸੈਪਟ ਕਰੋ ਕਿ ਸਾਨੂੰ ਮਿਲੂਗਾ। ਜੇ ਅੱਜ ਤੁਸੀਂ ਇਹ ਸੋਚ ਕੇ ਕਿ ਫਲਾਨੇ ਦੇ ਜਵਾਕ ਨੇ ਨਹੀਂ ਸਾਂਭਿਆ ਤਾਂ ਮੇਰਾ ਵੀ ਨਾ ਸਾਂਭੂਗਾ, ਤੇ ਤੁਸੀਂ ਆਪਦੀ ਜ਼ਿੰਮੇਵਾਰੀ ਵੀ ਨਾ ਸਮਝੋ, ਹਨਾ, ਤੇ ਫਿਰ ਉਹ ਬੇਇਨਸਾਫੀ ਆ ਇਹਨਾਂ ਜੀਆਂ ਵਾਸਤੇ ਜਿਨ੍ਹਾਂ ਨੂੰ ਤੁਸੀਂ ਇਸ ਦੁਨੀਆ 'ਚ ਲੈ ਕੇ ਆਏ ਆ। ਸੋ ਬਾਕੀ ਬਾਬਾ ਜੀ ਸੁਮੱਤ ਬਖਸ਼ਣ ਸਾਰਿਆਂ ਨੂੰ, ਵੱਧ ਤੋਂ ਵੱਧ ਗੁਰਸਿੱਖੀ ਦੇ ਨਾਲ ਬੱਚਿਆਂ ਨੂੰ ਜੋੜੋ, ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹਾਓ, ਇੱਕੋ ਹੀ ਜ਼ਿੰਦਗੀ ਆ, ਹਨਾ, ਤੇ ਆਪਦਾ ਚੰਗਾ ਕਰਮ ਕਰੋ, ਇਹਨਾਂ ਨੂੰ ਚੰਗੇ ਇਨਸਾਨ ਬਣਾਓ। ਜੇ ਆਪਾਂ ਇਹਨਾਂ ਵਾਸਤੇ ਚੰਗਾ ਸੋਚੇਗਾ ਤੇ ਗਾਂਹ ਵਾਲਾ ਸਮਾਜ ਇਹਨਾਂ ਨੇ ਸਿਰਜਣਾ ਵਾ। ਜੇ ਇਹ ਆਪਾਂ ਚੰਗੀ ਪਰਵਰਿਸ਼ ਕਰਾਂਗੇ, ਚੰਗੇ ਜਵਾਕ ਪਾਲਾਂਗੇ, ਤਾਂ ਕੁਦਰਤੀ ਆ ਕਿ ਗਾਂਹ ਵਾਲਾ ਆਉਣ ਵਾਲਾ ਸਮਾਜ ਵੀ ਚੰਗਾ ਹੀ ਹੋਊਗਾ। ਤੇ ਨਹੀਂ ਦਿਨੋਂ ਦਿਨ ਆਪਾਂ ਕਿਉਂ ਘਾਣ ਵੱਲ ਜਾ ਰਹੀ ਹੈ ਇਨਸਾਨੀਅਤ, ਇਹਦਾ ਸਹੀ ਸ਼ੁਰੂਆਤ ਹੀ ਇਸ ਜਗ੍ਹਾ ਤੋਂ ਹੁੰਦੀ ਆ ਕਿ ਬੱਚਿਆਂ ਦੀ ਜਿਹੜੀ ਪਰਵਰਿਸ਼ ਆ ਉਹ ਸਹੀ ਨਹੀਂ ਹੋ ਰਹੀ। ਬਾਕੀ ਜੇ ਕੁਝ ਗਲਤ ਬੋਲਿਆ ਗਿਆ ਹੋਵੇ ਮਾਫ ਕਰਿਓ। Thank you ਜੀ।